6/3/2024 ਨੂੰ ਬਟਾਲਾ ਰੋਡ ਤੇ ਇੰਸਪੈਕਟਰ ਰਜਿੰਦਰ ਸਿੰਘ ਨੇ ਨਾਕਾ ਲਗਾਇਆ, ਮੁੱਖ ਅਫਸਰ ਥਾਣਾ ਮੋਹਕਮਪੁਰਾ ਨੇ ਨਾਕਾ ਲਗਾਇਆ ਸੀ, ਜਿੱਥੇ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਇੱਕ ਗੁਰਪ੍ਰੀਤ ਸਿੰਘ ਗੋਪੀ ਸਨ of Kashmir Singh, ਥਾਣਾ ਕੋਟਲੀ ਸੂਰਤ ਮੱਲੀਆ, ਇੱਕ ਕਾਲੀ ਰੰਗ ਦੀ PB 058J Hyundai 1000 number ਜਿਹਦਾ, ਉਹ ਬਟਾਲਾ ਰੋਡ ਸੈਲੀਬ੍ਰੇਸ਼ਨ ਵਾਲੀ ਸਾਈਡ ਤੋਂ ਆ ਰਿਹਾ ਹੈ, ਜੋ ਕਿ ਕਾਫੀ ਕੁਖਿਆਤ ਮੁਲਜ਼ਮ ਹੈ। ਤੇ ਇਸ ਦੇ ਮੋਹਕਮਪੁਰਾ SHO ਨੇ ਬਟਾਲਾ ਰੋਡ ਤੇ ਨਾਕਾ ਲਗਾਇਆ। ਥੋੜ੍ਹੀ ਦੇਰ ਬਾਅਦ ਇੱਕ ਕਾਲੇ ਰੰਗ ਦੀ ਗੱਡੀ, ਹੁੰਡਾਈ ਗੱਡੀ ਉਸ ਵੱਲ ਆ ਰਹੀ ਸੀ ਤੇ ਉਹਨੇ ਨਾਕੇ ਤੇ ਔਰ ਗੱਡੀ ਨੂੰ ਇੰਟਰਸੈਪਟ ਕਰਨ ਦੀ ਕੋਸ਼ਿਸ਼ ਕੀਤੀ SHO ਨੇ, ਤੇ ਜਿਹੜੀ ਕਿ ਉਸਨੇ ਗੱਡੀ ਥੋੜ੍ਹੀ ਪਿੱਛੇ ਕਰਕੇ ਫਿਰ ਤੇਜ਼ ਰਫ਼ਤਾਰ ਨਾਲ ਗੱਡੀ ਦੇ ਵਿੱਚ ਗੱਡੀ ਮਾਰੀ ਤੇ ਪੁਲਿਸ ਮੁਲਾਜ਼ਮਾਂ ਨੂੰ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਨਿਕਲ ਗਿਆ। ਤੇ ਅੱਗੇ ਜਾ ਕੇ ਪਿੱਛੇ ਜਾ ਇਹਨਾਂ ਪਿੱਛਾ ਕਰਦੇ ਹੋਏ ਅੱਗੇ ਵੀ ਇੱਕ ਪੁਲਿਸ ਪਾਰਟੀ ਖੜ੍ਹੀ ਸੀਗੀ, ਜਿਸ ਨੇ ਹੀ ਇਹਨਾਂ ਨੂੰ ਰੋਕਿਆ ਤੇ ਇਹਨੂੰ ਇੰਟਰਸੈਪਟ ਕੀਤਾ।
ਸਰ, ਕੋਈ ਫਾਇਰਿੰਗ ਵੀ ਹੋਈ ਆ ਉਸ ਦੌਰਾਨ ਜਦੋਂ ਭੱਜਿਆ ਵਾ ਅਚਾਨਕ?
ਨਹੀਂ, ਕੋਈ ਫਾਇਰਿੰਗ ਨਹੀਂ ਹੋਈ ਜੀ। ਇਹਦਾ ਇਨਫੋਰਮੇਸ਼ਨ ਇਹੀ ਸੀ ਕਿ ਇਹਦੇ ਕੋਲ ਵੈਪਨ ਹੋ ਸਕਦਾ ਹੈ, ਪਰ ਵੈਪਨ ਹਾਲੇ ਰਿਕਵਰ ਨਹੀਂ ਹੋਇਆ, ਉਹਦੇ 'ਤੇ ਅਸੀਂ ਕੰਮ ਕਰ ਰਹੇ ਹਾਂ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦਗੀ?
ਕੋਈ ਐਸਾ ਬਰਾਮਦਗੀ ਕੋਈ ਨਹੀਂ ਹੋਈ, ਪਰ ਇਹ ਜਿਹੜਾ ਹੈ ਇੱਕ ਪੁਰਾਣੇ ਮੁਕੱਦਮੇ ਵਿੱਚ ਵਾਂਟਡ ਸੀਗਾ, ਜਿਹੜਾ ਕਿ ਸਦਰ ਥਾਣੇ ਦਾ ਮੁਕੱਦਮਾ ਹੈ 14/24 380 452।
ਕੋਈ ਗੈਂਗਸਟਰ ਨਾਲ ਵੀ ਇਹਦੇ ਸੰਬੰਧ ਹੈਗੇ?
ਜੀ ਹਾਂ, ਕੁਛ ਪੁੱਛਗਿੱਛ ਦੇ ਵਿੱਚ ਆਇਆ ਹੈ ਕਿ ਜਗਦੀਪ ਸਿੰਘ ਜੱਗੂ ਨਾਲ ਇਹਦੇ ਪੁਰਾਣੇ ਐਸੋਸੀਏਟ ਆਏ ਉਹਨਾਂ ਦਾ।
ਇਹਦੀ ਮਨਸ਼ਾ ਕੀ ਸੀ ਇੱਥੇ, ਮਤਲਬ ਕੁਝ ਕਰਨਾ ਚਾਹੁੰਦਾ ਸੀ ਅੱਗੇ?
ਮਨਸ਼ਾ ਨਹੀਂ ਸੀ, ਇੱਕ ਇਨਫੋਰਮੇਸ਼ਨ ਬੇਸਡ ਸੀਗਾ, ਨਾਕਾ ਲਗਾਇਆ ਸੀਗਾ ਜਿਹਦੇ ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ।
ਸਰ, ਜੱਗੂ ਗੈਂਗ ਨਾਲ ਕਿੰਨੀ ਦੇਰ ਤੋਂ ਜੁੜਿਆ ਸੀ?
ਇਹ ਪਿਛਲੇ ਕਾਫੀ ਸਾਲਾਂ ਤੋਂ ਜੁੜਿਆ ਹੋਇਆ, 4-5 ਸਾਲ ਦਾ ਤਾਂ ਪਤਾ ਲੱਗਾ ਹੈ ਜੁੜਿਆ ਹੋਇਆ।
ਸਰ, ਦੱਸਿਆ ਜਾਂਦਾ ਕਿ ਉਹਦਾ ਗੈਂਗ ਇਹੋ ਹੀ ਚਲਾ ਰਿਹਾ ਸੀ ਸਾਰਾ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗੈਂਗ ਸਾਰਾ ਤਾਂ ਨਹੀਂ ਚਲਾ ਰਿਹਾ ਸੀ, ਪਰ ਉਹਦੇ ਨਾਲ ਇਹਦੇ ਲਿੰਕ ਜ਼ਰੂਰ ਸੀਗੇ।
ਕੋਈ ਫਿਰੌਤੀ ਮੰਗਣ ਦੇ ਮਾਮਲੇ ਵੀ ਜਿਸ ਤਰੀਕੇ ਨਾਲ ਜੱਗੂ ਵੱਲੋਂ ਸਾਹਮਣੇ ਆਉਂਦੇ, ਲੱਗਦਾ ਹੈ ਕਿ ਇਹ ਫਿਰੌਤੀ ਕੋਈ ਮੰਗ?
ਹਾਂਜੀ, ਉਹਦੀ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲਿਆ ਹੈ ਤੇ ਉਹਦੇ ਤੇ ਅੱਗੇ ਜੋ ਵੀ ਆਏਗਾ ਸਾਹਮਣੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਸ਼ਾਤਿਰ ਸੀ ਇਹ ਮੁਲਜ਼ਮ?
ਹਾਂਜੀ, ਇਹ ਕਾਫੀ ਸ਼ਾਤਰ ਮੁਲਜ਼ਮ ਸੀਗੇ। ਇਹਦੇ ਤੇ 17 ਮੁਕੱਦਮੇ ਦਰਜ ਨੇ ਵੱਖ-ਵੱਖ ਤਰ੍ਹਾਂ ਦੇ, ਜਿਸ ਤਰ੍ਹਾਂ NDPS 307 ਦੇ, 26 ਦੇ, ਆਰਮਜ਼ ਐਕਟ ਦੇ ਮੁਕੱਦਮੇ ਤੇ ਦਰਜ ਨੇ।
ਤੇ ਇੱਥੇ ਇਸ ਤਰ੍ਹਾਂ ਦੀ ਆਪਰੇਸ਼ਨਲ ਗੈਂਗ ਦੇ ਹੋਰ ਮੈਂਬਰ ਵੀ ਨੇ?
ਹੋਰ ਮੈਂਬਰਾਂ ਦੇ ਬਾਰੇ ਪੁੱਛਗਿੱਛ ਕਰ ਰਹੇ ਹਾਂ ਜੀ, ਰਿਮਾਂਡ ਲਿਆ ਉਸ ਤੋਂ ਬਾਅਦ।
ਸਰ, ਕਿੱਦਾਂ ਕੱਲ੍ਹ ਬਟਾਲਾ ਰੋਡ ਤੇ ਦੇਖਿਆ ਗਿਆ ਸੀ, ਇਹਦੇ ਨਾਲ ਇੱਕ ਮੁੰਡਾ ਹੋਰ ਵੀ ਹੈਗਾ ਸੀ ਤੇ ਕੋਈ ਲੜਕੀ ਵੀ ਨਾਲ ਹੈਗੀ ਸੀ।
ਨਹੀਂ, ਉਹਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਉਹ ਕੌਣ ਨੇ ਜੀ।
ਰਿਮਾਂਡ ਕਿੰਨੇ ਦਿਨ ਦਾ ਸਰ?
2 ਦਿਨ ਦਾ ਰਿਮਾਂਡ ਮਿਲਿਆ
ਸਰ, ਗੈਂਗ ਅੰਮ੍ਰਿਤਸਰ 'ਚ ਚਲਾ ਰਿਹਾ ਸਾਰਾ?
ਜੀ। ਇਹ ਬਟਾਲੇ ਦਾ ਜ਼ਿਆਦਾ ਇਹਦੇ ਮੁਕੱਦਮੇ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਵਿੱਚ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਸਰ ਇਹਨੂੰ ਫੜਨ ਵਾਸਤੇ, ਕਿਉਂਕਿ ਜਿਸ ਤਰ੍ਹਾਂ ਇਨਫੋਰਮੇਸ਼ਨ।
ਕਾਫੀ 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 ਮੁਸ਼ੱਕਤ ਕਰਨੀ ਪਈ ਤੇ ਸਾਡੇ SHO ਰਜਿੰਦਰ ਸਿੰਘ ਨੇ ਕਾਫੀ ਮਿਹਨਤ ਨਾਲ ਇਹਨੂੰ ਕਾਬੂ ਕੀਤਾ।
ਤੇ ਹੋਰ ਵੀ ਸਰ, ਇਹ ਵਾਂਟਡ ਹੈ ਕਿ ਭਗੌੜਾ ਹੈ ਕਿ ਕਿਸ ਤਰ੍ਹਾਂ ਦੇ ਆਪਣਾ ਤਲਾਸ਼ ਹੈ?
ਇੱਕ ਮੁਕੱਦਮੇ ਦੇ ਵਿੱਚ ਵਾਂਟਡ ਸੀ, ਬਾਕੀ ਦੇ ਬੇਲ ਆਊਟ ਹੈ ਤੇ ਬਾਕੀ ਆ ਮੁਕੱਦਮਾ 307 ਦਾ ਹੁਣ ਇਹਦੇ ਤੇ ਦਰਜ ਕੀਤਾ ਗਿਆ ਹੈ।
ਤੇ ਅੰਮ੍ਰਿਤਸਰ ਚ ਇਹਦੇ ਹੋਰ ਕਨੈਕਸ਼ਨ ਸਰ?
ਉਹ ਪਤਾ ਕਰ ਰਹੇ ਹਾਂ ਜੀ।
ਠੀਕ ਹੈ, thank you.
Okay. ਹਾਂਜੀ ਸਰ, ਕਿਹੜਾ ਲੜਕਾ ਫੜਿਆ ਸਰ, ਕਿਹੜੀ ਗੈਂਗ ਨਾਲ ਲਿੰਕ ਹੈ ਤੇ ਕਿੰਨੇ ਮਾਮਲੇ ਸਰ ਵਿੱਚ?
ਇਹ ਅੱਜ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਵੀ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇਹ ਕੋਟ ਦੀ ਦਾ ਰਹਿਣ ਵਾਲਾ ਹੈ ਤੇ ਗੁਰਦਾਸਪੁਰ ਡਿਸਟ੍ਰਿਕਟ ਦਾ ਹੈ। ਇਸ ਦੇ ਖਿਲਾਫ ਜਿਹੜੇ ਕਾਫੀ ਸੰਗੀਨ ਜਿਹੜੇ ਮਾਮਲੇ ਦਰਜ ਆ 307 NDP act, arms act ਦੇ ਵਿੱਚ। ਤੇ ਅੱਜ ਅਸੀਂ ਇਹਨੂੰ ਰੋਕ ਕੇ, ਨਾਕਾ ਲਾ ਕੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ। ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮੁਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਹਿੱਟ ਕੀਤੀ, ਜਿਹੜੀ ਕਾਰ ਦੇ ਵਿੱਚ ਮਾਰੀ। ਉਸ ਤੋਂ ਬਾਅਦ ਇਹਨੇ ਗੱਡੀ ਭਜਾ ਲਈ। ਅਸੀਂ ਇਹਨੂੰ ਚੇਜ਼ ਕਰਕੇ ਇਹਨੂੰ ਅਰੈਸਟ ਕੀਤਾ ਹੈ। ਇਸ ਦੇ ਖਿਲਾਫ ਬਣਦੀ ਜਿਹੜੀ ਆ ਉਹ ਕਾਰਵਾਈ ਕੀਤੀ, FIR ਜਿਹੜੀ ਹੈ ਰਜਿਸਟਰਡ ਕੀਤੀ ਗਈ ਆ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਟੈਕਨੀਕਲੀ ਵੀ। ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਸਖਤੀ ਦੇ ਨਾਲ। ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ, ਕਿਹੜੇ ਗੈਂਗ ਦੇ ਨਾਲ ਲਿੰਕ ਆ, ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜ਼ਿਆਦਾ ਕਿਹੜੀ ਗੈਂਗ ਨਾਲ ਲਿੰਕ ਰਿਹਾ ਸਰ?
ਇਹਦੇ ਜ਼ਿਆਦਾ ਜੱਗੂ ਤੇ ਜਿਹੜਾ ਹੈਰੀ ਚੱਠਾ, ਉਹਦੇ ਨਾਲ ਜਿਹੜੇ ਲਿੰਕ ਰਹੇ ਆ।
ਸਰ, ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਦੇ ਉੱਤੇ ਹੈਗੇ ਆ।
ਹਾਂਜੀ।
ਕਿੱਦਾਂ ਅੱਜ ਡਿਪਟੀ ਸਰ ਦੀ ਅਗਵਾਈ ਦੇ ਵਿੱਚ ਅੱਜ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਪਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਈ, ਗੱਡੀ ਵਿੱਚ ਵੀ ਗੱਡੀ ਮਾਰੀ ਆ, ਥਾਣੇ ਦੇ ਬਾਹਰ ਵੀ ਕੁਝ ਆਇਆ ਸੀ, ਹਮਲਾ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ ਇਹਨਾਂ ਤੇ।
ਹਾਂਜੀ, ਇਹਨੂੰ ਅਸੀਂ ਥਾਣੇ ਦੇ ਜਿਹੜੇ ਲਾਗੇ ਆ ਕੇ ਜਿਹੜੇ ਇਸਨੇ ਗੱਡੀ ਜਿਹੜੀ ਇਹ ਭਜਾ ਲਈ ਸੀ, ਇਹਨੂੰ ਅਸੀਂ ਚੇਜ਼ ਕਰ ਰਹੇ ਸੀ। ਇਸ ਨੇ ਜਿਹੜੀ ਗੱਡੀ ਇਹਦੀ ਥਾਣੇ ਦੇ ਲਾਗੇ ਆ ਕੇ ਅਸੀਂ ਜਿਹੜੀ ਰੋਕ ਕੇ ਇਹਨੂੰ ਜਿਹੜਾ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਇਸ ਦੇ ਖਿਲਾਫ ਜਿਹੜੀ ਆ ਬਣਦੀ ਜਿਹੜੀ ਆ ਕਾਰਵਾਈ ਜਿਹੜੀ ਉਹ ਕੀਤੀ ਗਈ ਆ।